ਮੁਸ਼ਕਿਲਾਂ ਦਾ ਆਉਣਾ ਪਾਰਟ ਆਫ ਲਾਈਫ ਹੈ ਤੇ ਉਹਨਾਂ ਤੋਂ ਹੱਸ ਕੇ ਬਾਹਰ ਆਉਣਾ ਆਰਟ ਆਫ ਲਾਈਫ ਹੈ। ਦੁਨੀਆ ਦੇ ਚਾਰ ਸਥਾਨ ਕਦੀ ਨਹੀਂ ਭਰਦੇ: ਸਮੁੰਦਰ, ਸ਼ਮਸ਼ਾਨ, ਈਰਖਾ ਤੇ ਮਨੁੱਖ ਦਾ ਮਨ। ਸਮਾਂ, ਸੰਪਤੀ, ਸੱਤਾ ਤੇ ਸਰੀਰ ਚਾਰੋਂ ਸਾਥ ਦੇਣ ਨਾ ਦੇਣ, ਪਰ ਸੁਭਾਅ, ਸਮਝਦਾਰੀ ਤੇ ਸੱਚੇ ਸੰਬੰਧ ਹਮੇਸ਼ਾ ਸਾਥ ਦਿੰਦੇ ਹਨ। ਜਦੋਂ ਮਨ ਖਰਾਬ ਹੋਵੇ ਤਾਂ ਬੁਰੇ ਸ਼ਬਦ ਨਾ ਬੋਲੋ, ਕਿਉਂਕਿ ਖਰਾਬ ਮਨ ਨੂੰ ਬਦਲਣ ਦੇ ਮੌਕੇ ਬਹੁਤ ਮਿਲ ਜਾਣਗੇ, ਪਰ ਸ਼ਬਦਾਂ ਨੂੰ ਬਦਲਣ ਦੇ ਮੌਕੇ ਫਿਰ ਨਹੀਂ ਮਿਲਣਗੇ। ਦਰੱਖਤ ਨੂੰ ਪ੍ਰਤੀਦਿਨ ਪਾਣੀ ਦੇਣਾ ਹੁੰਦਾ ਹੈ, ਪਰ ਫਲ ਮੌਸਮ ਦੇ ਅਨੁਸਾਰ ਹੀ ਆਉਂਦੇ ਹਨ। ਇਸ ਲਈ ਜੀਵਨ ਵਿੱਚ ਸਬਰ ਰੱਖੋ, ਕਿਉਂਕਿ ਹਰ ਕੰਮ ਸਮੇਂ ਉੱਪਰ ਹੀ ਹੁੰਦਾ ਹੈ। ਕਿਸੇ ਨੇ ਕੀ ਖੂਬ ਕਿਹਾ ਹੈ, ਜੋ ਆਸਾਨੀ ਨਾਲ ਮਿਲ ਜਾਏ ਉਸਨੂੰ ਧੋਖਾ ਕਹਿੰਦੇ ਹਨ, ਜੋ ਮੁਸ਼ਕਿਲ ਨਾਲ ਮਿਲੇ ਉਸਨੂੰ ਇੱਜ਼ਤ ਕਹਿੰਦੇ ਹਨ ਤੇ ਜੋ ਦਿਲ ਤੋਂ ਮਿਲੇ ਉਸਨੂੰ ਪਰਿਵਾਰ ਕਹਿੰਦੇ ਹਨ। ਅੱਜ ਕੱਲ੍ਹ ਕੱਪੜੇ ਫਟ ਜਾਣ ਤਾਂ ਉਸਨੂੰ ਕੋਈ ਸਿਲਾਈ ਨਹੀਂ ਕਰਦਾ, ਬਸ ਨਵੇਂ ਖਰੀਦ ਲੈਂਦਾ ਹੈ। ਇਹੀ ਹਾਲ ਹੁਣ ਸੰਬੰਧਾਂ ਦਾ ਹੋ ਗਿਆ, ਉਹਨਾਂ ਨੂੰ ਸੁਧਾਰਦੇ ਨਹੀਂ, ਬਸ ਨਵੇਂ ਰਿਸ਼ਤੇ ਬਣਾ ਲੈਂਦੇ ਹਨ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਜਦੋਂ ਵਕਤ ਤੋਂ ਪੁੱਛਿਆ, ਅੱਜ ਦੇ ਦੌਰ ਵਿੱਚ ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਕੀ ਹੈ? ਵਕਤ ਮੁਸਕਰਾ ਕੇ ਬੋਲਿਆ, ਇਨਸਾਨ ਦੀ ਅੱਛਾਈ। ਕੌੜਾ ਸੱਚ, ਇਸਤਰੀ ਨੂੰ ਉਸਦੇ ਸਹਿਣੇ ਦੀ ਸਮਰੱਥਾ ਹੀ ਉਸਨੂੰ ਬਰਬਾਦ ਕਰਦੀ ਹੈ, ਕਿਉਂਕਿ ਉਹ ਜਿੰਨਾ ਸਹਿੰਦੀ ਜਾਂਦੀ ਹੈ, ਸਾਹਮਣੇ ਵਾਲੇ ਦੀ ਹਿੰਮਤ ਉਨੀ ਹੀ ਵੱਧਦੀ ਜਾਂਦੀ ਹੈ। ਰਿਸ਼ਤੇ ਕਦੇ ਵੀ ਕੁਦਰਤੀ ਮੌਤ ਨਹੀਂ ਮਰਦੇ, ਇਸ ਨੂੰ ਹਮੇਸ਼ਾ ਇਨਸਾਨ ਹੀ ਕਤਲ ਕਰਦਾ ਹੈ, ਨਫ਼ਰਤ ਨਾਲ, ਨਜ਼ਰਅੰਦਾਜ਼ੀ ਨਾਲ ਤੇ ਕਦੇ ਗਲਤਫਹਿਮੀ ਨਾਲ। ਕਾਂ ਕਿਸੇ ਦਾ ਧਨ ਨਹੀਂ ਚੋਰੀ ਕਰਦਾ, ਫਿਰ ਵੀ ਉਹ ਲੋਕਾਂ ਨੂੰ ਪਿਆਰਾ ਨਹੀਂ ਹੈ। ਕੋਇਲ ਕਿਸੇ ਨੂੰ ਧਨ ਨਹੀਂ ਦਿੰਦੀ, ਫਿਰ ਵੀ ਉਹ ਲੋਕਾਂ ਨੂੰ ਪਿਆਰੀ ਹੈ। ਫਰਕ ਸਿਰਫ ਮਿੱਠੀ ਬੋਲੀ ਦਾ ਹੈ, ਜਿਸ ਨਾਲ ਸਭ ਆਪਣੇ ਬਣ ਜਾਂਦੇ ਹਨ। ਜੋ ਦੁੱਖ ਦੇਵੇ ਉਸਨੂੰ ਛੱਡ ਦਿਓ, ਜੋ ਖੁਸ਼ੀ ਦੇਵੇ ਉਸਨੂੰ ਅਪਣਾਓ। ਜੀਵਨ ਬਹੁਤ ਛੋਟਾ ਹੈ, ਇਸ ਨੂੰ ਦਰਦ ਵਿੱਚ ਬਰਬਾਦ ਨਾ ਕਰੋ। ਖੁਸ਼ ਰਹੋ ਤੇ ਹਮੇਸ਼ਾ ਮੁਸਕਰਾਓ। ਘਰ ਦਾ ਮੁਖੀਆ ਬਣਨਾ ਆਸਾਨ ਨਹੀਂ, ਉਸਦੀ ਹਾਲਤ ਟੀਨ ਦੀ ਉਸ ਛੱਤ ਵਰਗੀ ਹੁੰਦੀ ਹੈ ਜੋ ਬਰਖਾ, ਤੂਫਾਨ ਸਭ ਝੱਲਦਾ ਹੈ। ਉਸਦੇ ਥੱਲੇ ਰਹਿਣ ਵਾਲੇ ਅਕਸਰ ਕਹਿੰਦੇ ਹਨ ਕਿ ਇਹ ਆਵਾਜ਼ ਬਹੁਤ ਕਰਦਾ ਹੈ।
ਤੇ ਗਰਮ ਵੀ ਬਹੁਤ ਜਲਦੀ ਹੁੰਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਪਿਆਰ ਕੀ ਹੈ? ਨੰਬਰ ਇੱਕ, ਰੋਜ਼ ਅੱਖ ਖੋਲ੍ਹਦੇ ਹੀ ਜਿਸ ਦੀ ਯਾਦ ਆਏ, ਉਹ ਪਿਆਰ ਹੈ। ਨੰਬਰ ਦੋ, ਜਿਸ ਦੀ ਆਵਾਜ਼ ਸੁਣਦੇ ਹੀ ਮਨ ਤਰਸ ਜਾਏ, ਉਹ ਪਿਆਰ ਹੈ। ਨੰਬਰ ਤਿੰਨ, ਜਿਸ ਦੇ ਝਗੜਾ ਕਰਨ ਦੇ ਬਾਅਦ ਵੀ ਮਨਾਉਣੇ ਦਾ ਇੰਤਜ਼ਾਰ ਹੋਵੇ, ਉਹ ਪਿਆਰ ਹੈ। ਨੰਬਰ ਚਾਰ, ਜਿਸ ਦੀ ਗੱਲ ਸੋਚ ਕੇ ਹੀ ਤੁਹਾਡੇ ਚਿਹਰੇ ਉੱਪਰ ਮੁਸਕਰਾਹਟ ਆ ਜਾਏ, ਉਹ ਪਿਆਰ ਹੈ। ਨੰਬਰ ਪੰਜ, ਜਿਸ ਦੀ ਕਮੀ ਤੁਹਾਨੂੰ ਉਦਾਸ ਕਰੇ, ਉਹ ਪਿਆਰ ਹੈ। ਕੋਸ਼ਿਸ਼ ਕਰੋ ਕਿ ਦੋਗਲੇ ਲੋਕਾਂ ਨਾਲ ਗਹਿਰਾ ਸੰਬੰਧ ਨਾ ਹੋਏ, ਕਿਉਂਕਿ ਇਹ ਨਾਰਾਜ਼ ਹੋਣ ਉੱਪਰ ਸਿੱਧੇ ਇੱਜ਼ਤ ਉੱਪਰ ਵਾਰ ਕਰਦੇ ਹਨ। ਤਕਲੀਫ਼ ਕਿਸ ਨੂੰ ਕਹਿੰਦੇ ਹਨ? ਦਿਲ ਵਿੱਚ ਕਹਿਣ ਨੂੰ ਬਹੁਤ ਕੁਝ ਹੋਵੇ, ਪਰ ਜ਼ੁਬਾਨ ਖਾਮੋਸ਼ ਹੋਵੇ ਤੇ ਸਮਝਣ ਵਾਲਾ ਕੋਈ ਨਾ ਹੋਵੇ। ਇਨਸਾਨ ਦੇ ਅੰਦਰ ਜੋ ਸਮਾ ਜਾਏ, ਉਹ ਸਵਾਭਿਮਾਨ ਹੈ, ਜੋ ਝਲਕ ਜਾਏ, ਉਹ ਅਭਿਮਾਨ ਹੈ। ਬੁਰੇ ਵਕਤ ਵਿੱਚ ਜੋ ਤੁਹਾਡੇ ਤੋਂ ਜੁਦਾ ਨਾ ਹੋਵੇ, ਗੌਰ ਨਾਲ ਦੇਖਣਾ ਕਿਤੇ ਉਹ ਪਰਮਾਤਮਾ ਨਾ ਹੋਵੇ। ਝੂਠ ਬੋਲਣ ਨਾਲ ਪਾਪ ਲੱਗਦਾ ਹੈ ਤੇ ਸੱਚ ਬੋਲਣ ਨਾਲ ਅੱਗ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਲਾਜਵਾਬ ਹਰ ਉਹ ਇਨਸਾਨ ਹੈ ਜੋ ਸਦਾ ਹੱਸਦੇ ਹਨ ਗਮ ਛੁਪਾ ਕੇ ਆਪਣੇ, ਉਹ ਹੋਰਾਂ ਦੇ ਦਿਲਾਂ ਵਿੱਚ ਵਸਦੇ ਹਨ। ਇਸਤਰੀ ਦੇ ਘਰ ਟੁੱਟਣ ਦੇ ਕਾਰਨ। ਨੰਬਰ ਇੱਕ, ਜੋ ਸਸੁਰਾਲ ਨੂੰ ਵੀ ਸਕੂਲ ਕਾਲਜ ਸਮਝ ਕੇ ਉਹੀ ਨਾਦਾਨ ਹਰਕਤ ਕਰਦੀ ਹੈ। ਨੰਬਰ ਦੋ, ਜੋ ਔਰਤ ਘਮੰਡ ਕਰਦੀ ਹੈ, ਨਾ ਪਤੀ ਨੂੰ ਨਾ ਸਸੁਰਾਲ ਵਾਲਿਆਂ ਨੂੰ ਕੁਝ ਸਮਝਦੀ ਹੈ। ਨੰਬਰ ਤਿੰਨ, ਜਿਸ ਔਰਤ ਦੀ ਜ਼ੁਬਾਨ ਕੈਂਚੀ ਦੀ ਤਰ੍ਹਾਂ ਬਿਨਾਂ ਸੋਚੇ ਹਰ ਜਗ੍ਹਾ ਚੱਲਦੀ ਹੈ। ਨੰਬਰ ਚਾਰ, ਜਿਸ ਔਰਤ ਨੂੰ ਆਪਣੀ ਨੌਕਰੀ ਤੇ ਪੜ੍ਹਾਈ ਦਾ ਘਮੰਡ ਹੋਵੇ। ਨੰਬਰ ਪੰਜ, ਜੋ ਔਰਤ ਹੱਦ ਤੋਂ ਜ਼ਿਆਦਾ ਜਿੱਦ ਕਰਦੀ ਹੈ, ਹਰ ਕੰਮ ਵਿੱਚ ਆਪਣੀ ਚਲਾਉਣ ਦੀ ਕਰਦੀ ਹੈ।